ਪੰਜਾਬ ਨੂੰ ਇੱਕ ਸੁਰੱਖਿਅਤ ਸੂਬਾ ਬਣਾਉਣ ਲਈ ਚੱਲ ਰਹੀ ਮੁਹਿੰਮ ਦੌਰਾਨ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਾਕਿਸਤਾਨ ਆਧਾਰਿਤ ਹਰਵਿੰਦਰ ਰਿੰਦਾ ਅਤੇ ਵਿਦੇਸ਼ ਆਧਾਰਿਤ ਹੈਪੀ ਪਸ਼ੀਆ, ਜੀਵਨ ਫੌਜੀ ਅਤੇ ਜਸ਼ਨਪ੍ਰੀਤ ਸਿੰਘ ਉਰਫ ਲਾਲ ਦੁਆਰਾ ਚਲਾਏ ਜਾ ਰਹੇ ਸਰਹੱਦ ਪਾਰੋਂ ਆਤੰਕਵਾਦੀ ਮਾਡਿਊਲ ਦੇ ਚਾਰ ਮੁੱਖ ਸੰਚਾਲਕਾਂ ਸਮੇਤ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਬਟਾਲਾ ਖੇਤਰ ਵਿੱਚ ਪੁਲਿਸ ਅਦਾਰੇ ਤੇ ਸੰਭਾਵਿਤ ਗ੍ਰਨੇਡ ਹਮਲੇ ਨੂੰ ਟਾਲਣ ਵਿੱਚ ਸਫਲਤਾ ਹਾਸਲ ਕੀਤੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਚਾਰ ਮੁੱਖ ਕਾਰਕੁਨਾਂ ਦੀ ਪਹਿਚਾਣ ਅਰਜਨਪ੍ਰੀਤ ਸਿੰਘ ਵਾਸੀ ਅਵਾਨ ਰਾਮਦਾਸ ਅੰਮ੍ਰਿਤਸਰ, ਲਵਪ੍ਰੀਤ ਸਿੰਘ ਉਰਫ ਲਵ ਵਾਸੀ ਪੇਰੇਵਾਲ ਅੰਮ੍ਰਿਤਸਰ, ਬਸੰਤ ਸਿੰਘ ਅਤੇ ਅਮਨਪ੍ਰੀਤ ਸਿੰਘ ਉਰਫ ਅਮਨ ਦੋਵੇਂ ਵਾਸੀ ਬਾਬਾ ਬਕਾਲਾ ਸਾਹਿਬ ਅੰਮ੍ਰਿਤਸਰ ਵਜੋਂ ਹੋਈ ਹੈ। ਇਸ ਦੇ ਨਾਲ ਹੀ ਲੌਜਿਸਟਿਕ ਸਹਾਇਤਾ ਦੇਣ ਵਾਲੇ ਛੇ ਹੈਂਡਲਰਾਂ ਦੀ ਪਹਿਚਾਣ ਬਰਿੰਦਰਪਾਲ ਸਿੰਘ ਉਰਫ ਮੰਨੀ ਅਤੇ ਰਾਜਬੀਰ ਸਿੰਘ ਉਰਫ ਰਾਜੂ ਦੋਵੇਂ ਵਾਸੀ ਕਟੈਲ ਅੰਮ੍ਰਿਤਸਰ, ਵਿਸ਼ਵਾਸ ਮਸੀਹ ਉਰਫ ਪੱਬੋ ਵਾਸੀ ਭਗਨਪੁਰਾ ਅੰਮ੍ਰਿਤਸਰ, ਦਿਲਪ੍ਰੀਤ ਸਿੰਘ ਉਰਫ ਮੰਨਾ, ਹਰਜੋਤ ਕੁਮਾਰ ਉਰਫ ਮਿੱਠੂ ਅਤੇ ਜੋਇਲ ਮਸੀਹ ਉਰਫ ਰੋਹਨ ਉਰਫ ਨੌਨੀ ਤਿੰਨੋਂ ਵਾਸੀ ਡੇਰਾ ਬਾਬਾ ਬਟਾਲਾ ਵਜੋਂ ਹੋਈ ਹੈ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਪੁਲਿਸ ਟੀਮਾਂ ਨੇ ਉਹਨਾਂ ਦੇ ਕਬਜ਼ੇ ਵਿੱਚੋਂ ਦੋ ਤੀਹ ਬੋਰ ਅਤੇ ਇੱਕ ਬੱਤੀ ਬੋਰ ਸਮੇਤ ਤਿੰਨ ਪਿਸਤੌਲਾਂ, ਇੱਕ ਹੈਂਡ ਗ੍ਰੇਨੇਡ ਅਤੇ ਇੱਕ ਡਰੋਨ ਵੀ ਬਰਾਮਦ ਕੀਤਾ ਹੈ। ਅੱਗੇ ਦੀ ਜਾਂਚ ਜਾਰੀ ਹੈ। ਹੋਰ ਵੇਰਵੇ ਸਾਂਝਾ ਕਰਦਿਆਂ ਸੀਪੀ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਮੋਡਿਊਲ ਦੀਆਂ ਗਤੀਵਿਧੀਆਂ ਬਾਰੇ ਮਿਲੀ ਭਰੋਸੇਮੰਦ ਜਾਣਕਾਰੀ ਤੇ ਕਾਰਵਾਈ ਕਰਦਿਆਂ ਅੰਮ੍ਰਿਤਸਰ ਕਮਿਸ਼ਨਰੇਟ ਨੇ ਕਾਰਵਾਈ ਸ਼ੁਰੂ ਕੀਤੀ ਅਤੇ ਅੰਮ੍ਰਿਤਸਰ ਦਿਹਾਤੀ, ਬਟਾਲਾ ਤੇ ਅੰਮ੍ਰਿਤਸਰ ਸ਼ਹਿਰ ਦੇ ਰਾਮਦਾਸ ਖੇਤਰ ਸਮੇਤ ਵੱਖ-ਵੱਖ ਖੇਤਰਾਂ ਤੋਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੇ ਦੱਸਿਆ ਕਿ ਇਹ ਡੇਰਾ ਬਾਬਾ ਨਾਨਕ ਦੇ ਪਿੰਡ ਖੰਨਾ ਚਮਾਰਾਂ, ਰਾਮਦਾਸ ਦੇ ਪਿੰਡ ਅਵਾਨ ਅਤੇ ਅੰਮ੍ਰਿਤਸਰ ਸ਼ਹਿਰ ਦੇ ਵੱਲਾ ਖੇਤਰ ਤੋਂ ਬਰਾਮਦ ਕੀਤਾ ਗਿਆ ਹੈ। ਸੀਪੀ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਬਸੰਤ ਸਿੰਘ ਅਤੇ ਅਮਨਪ੍ਰੀਤ ਸਿੰਘ ਉਰਫ ਅਮਨ ਦੀ ਗ੍ਰਿਫਤਾਰੀ ਨਾਲ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਟਾਲਾ ਵਿੱਚ ਪੁਲਿਸ ਅਧਿਕਾਰੀ ਦੀ ਰਿਹਾਇਸ਼ ਤੇ ਹੋਏ ਹਮਲੇ ਦਾ ਮਾਮਲਾ ਵੀ ਸੁਲਝਾ ਲਿਆ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਟੀਮਾਂ ਨੇ ਇਸ ਮੋਡਿਊਲ ਦੇ ਦੂਸਰੇ ਮੁੱਖ ਸੰਚਾਲਕ ਦੀ ਵੀ ਪਹਿਚਾਣ ਕਰ ਲਈ ਹੈ ਅਤੇ ਪੁਲਿਸ ਟੀਮਾਂ ਉਹਨਾਂ ਨੂੰ ਫੜਨ ਲਈ ਛਾਪੇਮਾਰੀ ਵੀ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਟੈਰਰ ਮੋਡਿਊਲ, ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਉਹਨੂੰ ਕਹਿ ਸਕਦੇ ਆ, ਉਹਨੂੰ ਬਸਟ ਕੀਤਾ ਗਿਆ। ਦਸ ਗ੍ਰਿਫਤਾਰੀਆਂ ਇਹਦੇ 'ਚ ਹੋਈਆਂ ਔਰ ਜੇ ਆਪਾਂ ਰਿਕਵਰੀ ਵੱਲ ਦੇਖੀਏ ਤੇ ਇਹਦੇ 'ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ, ਇੱਕ ਹੈਂਡ ਗ੍ਰਨੇਡ, ਇੱਕ ਡਰੋਨ, ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ। ਦੋ ਤੀਹ ਬੋਰ ਦੇ ਆ, ਇੱਕ ਪੁਆਇੰਟ ਤਿੰਨ ਦੋ ਬੋਰ ਦਾ ਪਿਸਟਲ ਹੈਗਾ। ਜਿਹੜੀ ਇਹਦੇ ਚ ਮੇਨ ਮਨਸੂਬੇ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਅ, ਜਿਹੜੇ ਆਪਰੇਟਿਵ ਨੇ, ਹਰਵਿੰਦਰ ਰਿੰਦਾ, ਹੈਪੀ ਪਾਸੀਆਂ, ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ, ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ। ਤੋ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਇਹਦੇ 'ਚ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਆਈ ਹੈ ਕਿ ਸ- ਜਿਹੜੇ ਇਹਨਾਂ ਤੋਂ ਅ, ਇੱਕ ਇਹਨਾਂ ਨੇ ਥਾਣੇ ਤੇ ਜਾਂ ਅ, ਪੁਲਿਸ ਐਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲੇ ਏਰੀਏ 'ਚ ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ, ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ, ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ, ਉੱਥੇ ਉਹਦੇ ਘਰ ਉਹਨੂੰ ਮਾਰਨ ਗਏ ਸੀ। ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ਉਹ ਨਾਕਾਮਯਾਬ ਰਹੇ। ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਏ ਦੇ ਵਿੱਚ ਤੇ ਆਸ-ਪਾਸ ਦੇ ਵਿੱਚ, ਮਾਝੇ ਦੇ ਵਿੱਚ, ਉਹਦਾ ਸਾਰਾ ਬਸਟ ਕੀਤਾ ਗਿਆ ਹੈ। ਇਹਨਾਂ ਦੇ ਨਾਮ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਉਹ ਹੈਗੇ ਅਰਜਨਪ੍ਰੀਤ, ਇਹ ਅਵਾਵਾਂ ਅਵਾਨ ਪਿੰਡ ਹੈ ਰਮਦਾਸ ਦਾ, ਲਵਪ੍ਰੀਤ ਲਵ ਹੈ ਪੈੜੋਵਾਲ ਦਾ, ਬਸੰਤ ਬਾਬਾ ਬਕਾਲਾ ਦਾ, ਅਮਨਪ੍ਰੀਤ ਇਹ ਵੀ ਬਾਬਾ ਬਕਾਲਾ, ਦਿਲਪ੍ਰੀਤ ਮੰਨਾ ਇਹ ਖੰਨਾ ਚਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਬਟਾਲਾ ਦੇ ਵਿੱਚ, ਬਰਿੰਦਰਪਾਲ ਮਨੀ ਅ, ਕਟਲੇ ਰਮਦਾਸ ਦਾ ਹੈ, ਰਾਜਵੀਰ ਰਾਜੂ ਇਹ ਵੀ ਕਤਲੇ ਦਾ ਹੈਗਾ, ਹਰਜੋਤ ਮਿੱਠੂ ਕੰਨੀਏ ਕੇ ਬੇਟ ਡੇਰਾ ਬਾਬਾ ਨਾਨਕ, ਜੋਇਲ ਮਸੀਹ ਰਤਰ ਛਤਰ ਡੇਰਾ ਬਾਬਾ ਨਾਨਕ, ਵਿਸ਼ਵਾਸ ਮਸੀਹ ਬਾਬੋ ਇਹ ਅ, ਭਗਾਨਪੁਰ ਭਗਨਪੁਰ ਹੈਗਾ ਪੀਐਸ ਰਮਦਾਸ ਅੰਮ੍ਰਿਤਸਰ ਰੂਰਲ ਚ। ਔਰ ਇਹਨਾਂ ਚ ਇੱਕ ਬੰਦਾ ਜੇ ਫੜਿਆ ਜਾਣਾ ਬਾਕੀ ਆ, ਉਹ ਹੈ ਅਮਨ ਖੋਖਰ। ਇਹਨਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਦੋ ਸਾਥੀ ਹੋਰ ਫੜੇ ਗਏ ਇੱਕ ਹੋਰ ਕੇਸ ਦੇ ਵਿੱਚ, ਉਹ ਹੈ ਅਵਤਾਰ ਸਿੰਘ ਬਾਬਾ ਬਕਾਲਾ ਬਟਾਲਾ ਦਾ ਤੇ ਅ, ਗੁਰਨਾਮ ਏਲੀ- ਏਲੀਅਸ ਗਾਮਾ, ਇਹ ਬਾਬਾ ਬਕਾਲਾ ਏਰੀਏ ਦਾ ਵੀ।
ਜੇ ਇਹਨਾਂ ਦੀ ਮੇਨ ਬੈਕਗ੍ਰਾਉਂਡ ਦੇਖੀਏ, ਬਸੰਤ ਸਿੰਘ ਜਿਹੜਾ, ਇਹਦੇ ਖਿਲਾਫ ਪਹਿਲਾਂ ਵੀ ਆਰਮਜ਼ ਐਕਟ ਦਾ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਦਰਜ ਹੈ। ਲਵਪ੍ਰੀਤ ਦੇ ਖਿਲਾਫ ਦੋ ਕੇਸ ਨੇ, ਇੱਕ ਅਟੈਂਪਟ ਟੂ ਮਰਡਰ the, suicide ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ 'ਚ, ਔਰ ਅਮਨਪ੍ਰੀਤ ਦੇ ਖਿਲਾਫ ਦੋ ਕੇਸ ਰਜਿਸਟਰ ਨੇ, ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਸੁੱਟੇ, ਬੰਬ ਸੁੱਟੇ ਸੀਗੇ ਜਿਹੜੀਆਂ ਸ਼ਰਾਬ ਦੇ ਠੇਕਿਆਂ ਤੇ ਸਿਟੀ ਬਟਾਲਾ 'ਚ।